Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬਸਰਕਾਰ ਦੀਆਂ ਹਦਾਇਤਾਂ ਮੁਤਾਬਕ ਪਿੰਡ ਹੌਜ਼ ਖ਼ਾਸ ਦੇ ਪ੍ਰਾਇਮਰੀ ਤੇ ਮਿਡਲ ਸਮਾਰਟ ਸਕੂਲ ਵਿੱਚ ਮਾਪੇ ਅਧਿਆਪਕ ਮਿਲਣੀ ਕਰਵਾਈ ਗਈ। ਇਸ ਮਾਪੇ ਅਧਿਆਪਕ ਮਿਲਣੀ ਵਿੱਚ ਅਧਿਆਪਕਾਂ ਵੱਲੋਂ ਸਕੂਲ ਵਿੱਚ ਬੱਚਿਆਂ ਦੀ ਕਾਰਗੁਜ਼ਾਰੀ ਤੇ ਮਾਪਿਆਂ ਵੱਲੋਂ ਬੱਚਿਆਂ ਦੀ ਕਾਰਗੁਜ਼ਾਰੀ ਤੇ ਵਿਚਾਰ ਕੀਤਾ ਗਿਆ। ਅਧਿਆਪਕਾਂ ਦੇ ਦੱਸਣ ਮੁਤਾਬਕ ਇਸ ਮਾਪੇ ਮਿਲਣੀ ਦਾ ਪੂਰਾ ਭਰਵਾਂ ਹੁੰਗਾਰਾ ਮਿਲਿਆ। ਬੱਚਿਆਂ ਦੇ ਮਾਪਿਆਂ ਨਾਲ ਗੱਲਬਾਤ ਕਰਨ ਤੇ ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਸਕੂਲ ਵਿੱਚ ਹਰ ਮਹੀਨੇ ਹੋਣੇ ਚਾਹੀਦੇ ਹਨ, ਜਿਸ ਨਾਲ ਉਹਨਾਂ ਨੂੰ ਬੱਚਿਆਂ ਦੀ ਕਾਰਗੁਜ਼ਾਰੀ ਦਾ ਪਤਾ ਲੱਗਦਾ ਹੈ। ਉੱਥੇ ਹੀ ਅਧਿਆਪਕਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਘਰ ਵਿੱਚ ਬੱਚੇ ਕੀ ਕਰਦੇ ਹਨ ਅਤੇ ਉਹਨਾਂ ਨੂੰ ਖੇਡਾਂ ਅਤੇ ਪੜ੍ਹਾਈ ਵਿੱਚ ਵੱਲ ਹੋਰ ਤੇਜ਼ ਕਰਨ ਲਈ ਕੀ ਉਪਰਾਲੇ ਕਰਨੇ ਚਾਹੀਦੇ ਹਨ, ਉਹਨਾਂ ਦਾ ਪਤਾ ਲੱਗਦਾ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਹਨ ਤੇ ਬੱਚਿਆਂ ਦੇ ਮਾਪਿਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਵਿੱਚ ਹਰ ਵਾਰ ਹਿੱਸਾ ਲੈਣਾ ਚਾਹੀਦਾ ਹੈ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਬੱਚਿਆਂ ਦੇ ਮਾਪਿਆਂ ਦਾ ਅਤੇ ਮੌਜੂਦਾ ਅਧਿਆਪਕਾਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਪ੍ਰੋਗਰਾਮ ਸੀ ਤੇ ਕਿੱਦਾਂ ਦਾ ਰਿਹਾ ਪ੍ਰੋਗਰਾਮ?
ਅੱਜ ਪੇਰੈਂਟਸ ਮੀਟਿੰਗ ਹੈਗੀ ਸੀ ਜੀ।
ਜੀ।
ਹਾਂਜੀ, ਪ੍ਰੋਗਰਾਮ ਬਹੁਤ ਵਧੀਆ ਸੀ, ਬੱਚਿਆਂ ਵਾਸਤੇ ਪੜ੍ਹਾਇਆ ਗਿਆ ਹੈ, ਬਹੁਤ ਵਧੀਆ ਸਿੱਖਿਆ ਦਿੱਤੀ ਜਾਂਦੀ ਸਕੂਲ ਦੇ ਵਿੱਚ ਜੀ।
ਜੀ, ਜਿਹੜੇ ਅੱਜ ਦੇ ਪ੍ਰੋਗਰਾਮ ਵਿੱਚ ਬੱਚਿਆਂ ਨੂੰ ਕੀ ਜਾਣਕਾਰੀ ਦਿੱਤੀ ਗਈ ਹੈ? ਤੁਹਾਨੂੰ ਜਾਣਕਾਰੀ ਦਿੱਤੀ ਗਈ ਹੈ ਜਾਂ ਬੱਚਿਆਂ ਨੂੰ?
ਜੀ, ਬੱਚਿਆਂ ਨੂੰ ਵੀ ਦਿੱਤੀ ਗਈ ਜਾਣਕਾਰੀ ਜੀ ਤੇ ਸਾਨੂੰ ਵੀ, ਮਾਪਿਆਂ ਨੂੰ ਵੀ, ਜੋ ਬੱਚਿਆਂ ਦੀ ਜੋ ਗਲਤੀਆਂ ਹੈਗੀਆਂ ਸੀ ਉਹਨਾਂ ਬਾਰੇ, ਕਿ ਕਿਤਨੀ ਪੜ੍ਹਾਈ ਹੋ ਰਹੀ ਬੱਚਿਆਂ ਦੀ। ਪੜ੍ਹਾਈ ਬਹੁਤ ਵਧੀਆ ਸਕੂਲ ਦੇ ਵਿੱਚ ਹੋ ਰਹੀ ਹੈ। ਸਕੂਲ ਸਾਡਾ ਹੌਜ਼ ਖ਼ਾਸ ਦਾ ਪਹਿਲੇ ਨੰਬਰ ਤੇ ਹੈ ਜੀ। ਤੇ ਬੱਚਿਆਂ ਦੀ ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ। ਮਾਸਟਰ ਜੋ ਵੀ ਮੰਨ ਲਓ ਟੀਚਰ ਸਾਹਿਬ ਹੈਗੇ ਨੇ, ਜੋ ਸਟਾਫ ਹੈਗਾ, ਬਹੁਤ ਵਧੀਆ ਪੜ੍ਹਾਈ ਕਰਾ ਰਹੇ ਬੱਚਿਆਂ ਦੀ।
ਜੀ, ਕਿਹੜੀ ਕਲਾਸ ਵਿੱਚ ਬੱਚੇ ਪੜ੍ਹਦੇ ਨੇ?
ਬੱਚਾ ਜੀ, ਇੱਕ ਮੇਰਾ 6ਵੀਂ ਕਲਾਸ ਵਿੱਚ, ਇੱਕ 8ਵੀਂ ਕਲਾਸ ਵਿੱਚ ਗੁੱਡੀਆ ਹੈ ਜੀ।
ਜੀ, ਕੀ ਲੱਗਦਾ ਵੀ ਇਦਾਂ ਦੇ ਪ੍ਰੋਗਰਾਮ ਜਿਹੜੇ ਹੋਣੇ ਚਾਹੀਦੇ ਨੇ ਸਕੂਲ ਵਿੱਚ?
ਹਾਂਜੀ ਹਾਂਜੀ, ਮਹੀਨੇ ਦੇ ਵਿੱਚ ਇੱਕ ਵਾਰੀ ਤਾਂ ਹੋਣਾ ਚਾਹੀਦਾ ਜੀ ਪ੍ਰੋਗਰਾਮ।
ਜੀ, ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਜਿਹੜਾ ਸਰ ਪ੍ਰੋਗਰਾਮ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ ਚਾਹੁੰਦੇ ਹਾਂ।
ਅੱਜ ਜੀ ਜਿਹੜਾ ਕਿ ਸਕੂਲ ਸਿੱਖਿਆ ਵਿਭਾਗ ਜਿਹੜਾ ਪੰਜਾਬ ਵੱਲੋਂ ਜਿਹੜਾ ਕੀ ਹੈ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੇ ਮੈਗਾ PTM ਜਿਹੜੀ ਇਨਸਪਾਇਰ ਮੀਟ ਜਿਹੜੀ ਹੈ ਕਰਵਾਈ ਜਾ ਰਹੀ ਹੈ। ਤਾਂ ਇਸ ਦਾ ਮਕਸਦ ਇਹ ਹੈ ਕਿ ਜਿਹੜਾ ਕੀ ਹੈ ਮਾਪਿਆਂ ਨੂੰ, ਜਿਹੜਾ ਕਿ ਬੱਚਿਆਂ ਦੇ ਮਾਪਿਆਂ ਨੂੰ ਜਿਹੜਾ ਕਿ ਜਾਣੂ ਕਰਵਾਇਆ ਜਾਵੇ। ਦਸੰਬਰ ਜਿਹੜੀ ਪ੍ਰੀਖਿਆ ਹੋਈਆਂ, ਉਹਨਾਂ ਦੇ ਜਿਹੜੇ ਆ ਨੰਬਰਾਂ ਬਾਰੇ ਮਾਪਿਆਂ ਨੂੰ ਜਾਣੂ ਕਰਵਾਇਆ ਗਿਆ ਔਰ ਜਿਹੜੀਆਂ ਸਕੂਲ ਦੇ ਵਿੱਚ ਮਿਲ ਰਹੀਆਂ ਜਿਹੜੀਆਂ ਵੱਖ-ਵੱਖ ਜਿਹੜੀਆਂ ਸਹੂਲਤਾਂ, ਉਹਨਾਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ। ਤਾਂ ਸਰਕਾਰ ਵੱਲੋਂ ਜਿਹੜੇ ਵੱਖ-ਵੱਖ ਜਿਹੜੇ ਪ੍ਰੋਜੈਕਟ ਜਿਹੜੇ ਆ ਸ਼ੁਰੂ ਕੀਤੇ ਗਏ ਆ, ਜਿਵੇਂ ਕਿ ਹੋ ਗਿਆ ਮਿਸ਼ਨ ਸਮਰੱਥ ਔਰ ਜਿਹੜਾ ਕੀ ਆ ਮਿਸ਼ਨ 100% ਔਰ ਦਾਖਲਾ ਮੁਹਿੰਮ ਵੀ ਜਿਹੜੀ ਹੈ ਅੱਜ ਦੀ ਜਿਹੜੀ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਔਰ ਜਿਹੜੇ ਮਾਪੇ ਹੈਗੇ ਆ ਜਿਹੜੇ ਆ, ਉਹਨਾਂ ਨੂੰ ਹਰੇਕ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀ ਜਿਹੜੀ ਹੈ ਪ੍ਰਦਾਨ ਕੀਤੀ ਗਈ ਮਾਪਿਆਂ ਨੂੰ। ਔਰ ਜਿਹੜਾ ਬਹੁਤ ਹੀ ਵਧੀਆ ਜਿਹੜਾ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਕਿ ਇਹ ਬੱਚੇ ਜਿਹੜੇ ਆ ਔਰ ਆਪਦੇ ਮਾਪਿਆਂ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਪਹੁੰਚ ਰਹੇ ਨੇ।
ਇਹ ਸਰ, ਇਹ ਕਿੰਨਾ ਜ਼ਰੂਰੀ ਹੈ ਮਾਪੇ ਮਿਲਣੀ, ਜਿਹੜੀ ਅੱਜ ਦਾ ਪ੍ਰੋਗਰਾਮ ਹੈ, ਇਹ ਬੱਚਿਆਂ ਲਈ ਕਿੰਨੀ ਜ਼ਰੂਰੀ?
ਬਹੁਤ ਜ਼ਿਆਦਾ ਜੀ ਵਧੀਆ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਜਿਹੜਾ ਕਿ ਇਹ ਮਾਪਿਆਂ ਦੇ ਨਾਲ ਜਿਹੜਾ ਕੀ ਹੈ ਅਧਿਆਪਕਾਂ ਦਾ ਰਾਬਤਾ ਬਣਿਆ ਰਹਿੰਦਾ ਹੈ। ਤਾਂ ਜਿਹੜਾ ਉਹਨਾਂ ਬਾਰੇ ਜਿਹੜਾ ਕੀ ਹੈ ਪਤਾ ਲੱਗਦਾ ਰਹਿੰਦਾ ਵੀ ਸਾਡਾ ਬੱਚਾ ਜਿਹੜਾ ਵੀ ਕਿੱਥੇ ਆ, ਕਿੱਥੋਂ ਤੱਕ ਜਿਹੜਾ ਕਿ ਉਹ ਪੜ੍ਹ ਰਿਹਾ, ਕਿਸ ਤਰ੍ਹਾਂ ਦਾ ਉਹਨੂੰ ਸਕੂਲ ਦੇ ਵਿੱਚ ਮਾਹੌਲ ਮਿਲ ਰਿਹਾ ਜੀ।
ਇਹ ਸਰ, ਮੰਨ ਲਓ ਜਿਹੜਾ ਪ੍ਰੋਗਰਾਮ ਹੈ, ਕੀ ਇਹ ਲਗਾਤਾਰ ਜਾਂ ਮਹੀਨੇ 'ਚ ਦੋ ਵਾਰ ਹੋਣਾ ਚਾਹੀਦਾ ਹੈ?
ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ, ਅਸੀਂ ਕਹਿੰਦੇ ਨੇ ਵੀ ਸਾਨੂੰ ਜਿਹੜਾ ਕੀ ਆ ਤੁਸੀਂ ਜ਼ਰੂਰ ਆਣ ਕੇ ਜਿਹੜਾ ਕੀ ਹੈ ਮਿਲ ਕੇ ਜਾਇਆ ਕਰੋ, ਆਪਦੇ ਬੱਚਿਆਂ ਦੀ ਜਿਹੜਾ ਕੀ ਆ ਉਹਨਾਂ ਨੂੰ ਪਤਾ ਕਰਿਆ ਕਰੋ ਵੀ ਸਾਡੇ ਬੱਚੇ ਜਿਹੜੇ ਆ ਕੀ ਆ ਅੱਜ ਜਿਹੜਾ ਕੀ ਕੀ ਸਿੱਖ ਰਹੇ ਆ ਸਕੂਲ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਕਿਉਂਕਿ ਸਰਕਾਰ ਵੱਲੋਂ ਬੱਚਿਆਂ ਨੂੰ ਹਰੇਕ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਸਾਡਾ ਮਕਸਦ ਇਹ ਹੁੰਦਾ ਵੀ ਤੁਸੀਂ ਜਿਹੜਾ ਕੀ ਹੈ ਬੱਚਿਆਂ ਨੂੰ ਜਿਹੜਾ ਕੀ ਹੈ ਆਣ ਕੇ ਪੁੱਛਿਆ ਕਰੋ ਵੀ ਜਿਹੜਾ ਕੰਮ ਮਿਲਿਆ ਉਹਨੂੰ ਕੰਮ ਵੀ ਉਹਨੂੰ ਕਰਵਾਇਆ ਵੀ ਕਰੋ।
ਤਾਂ ਉਹਨੂੰ ਜਿਹੜਾ ਪ੍ਰੋਪਰ ਜਿਹੜਾ ਕੀ ਹੈ ਬੱਚੇ ਨੂੰ ਜਿਹੜਾ ਕਿ ਉਹਦੀ ਦੇਖਭਾਲ ਜਿਹੜਾ ਘਰ ਦੇ ਵਿੱਚ ਜਿਹੜੀ ਉਹਦੀ ਕਰਿਆ ਕਰੋ, ਵੀ ਸਕੂਲ ਦਾ ਜਿਹੜਾ ਹਰੇਕ ਕੰਮ ਕਰਵਾਇਆ ਜਾਂਦਾ, ਬੱਚਾ ਸਾਡਾ ਜਿਹੜਾ ਕਰ ਰਿਹਾ ਕਿ ਨਹੀਂ ਕਰ ਰਿਹਾ ਜੀ।
ਜੀ, ਮਿਹਰਬਾਨੀ।
ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਨਾਮ ਤੁਹਾਡਾ?
ਜੀ, ਕੁਲਦੀਪ ਸਿੰਘ।
ਕੁਲਦੀਪ ਜੀ, ਕਿੱਦਾਂ ਦਾ ਪ੍ਰੋਗਰਾਮ ਹੈ ਤੇ ਕਿਵੇਂ ਲੱਗਿਆ ਪ੍ਰੋਗਰਾਮ?
ਜੀ, ਇਹ ਪ੍ਰੋਗਰਾਮ ਬਹੁਤ ਵਧੀਆ ਹੈ, ਜੋ ਬੱਚਿਆਂ ਦੇ ਅਧਿਆਪਕਾਂ ਦੀ ਮਿਲਣੀ। ਜੀ। ਬੱਚਿਆਂ ਬਾਰੇ ਪੁੱਛਿਆ ਗਿਆ ਸਾਡੇ ਕੋਲੋਂ, ਬੱਚੇ ਕੀ ਕਾਰਗੁਜ਼ਾਰੀ ਕਰ ਰਹੇ ਆ, ਕਿਸ ਤਰ੍ਹਾਂ ਦਾ ਪੜ੍ਹ ਰਹੇ ਆ। ਜੀ। ਹਾਂਜੀ, ਇਸ ਬਾਰੇ ਸਾਰੀ ਸਾਨੂੰ ਜਾਣਕਾਰੀ ਦਿੱਤੀ ਗਈ ਹੈ।
ਇਦਾਂ ਦੇ ਪ੍ਰੋਗਰਾਮ ਜ਼ਰੂਰੀ ਨੇ ਬੱਚਿਆਂ ਦੀ ਗਰੋਥ ਵਾਸਤੇ?
ਹਾਂਜੀ, ਹਾਂਜੀ ਸਰ, ਬਿਲਕੁਲ, ਕਿਉਂਕਿ ਇਸ ਨਾਲ ਸਾਨੂੰ ਵੀ ਪਤਾ ਲੱਗ ਜਾਂਦਾ ਜੀ ਕਿ ਸਾਡਾ ਬੱਚਾ ਕੀ ਕਰ ਰਿਹਾ ਹੈ। ਜੀ। ਠੀਕ ਹੈ ਜੀ, ਕਿਸ ਤਰ੍ਹਾਂ ਦਾ ਪੜ੍ਹ ਰਿਹਾ ਹੈ। ਜੀ। ਕਿ ਕਿਸ ਤਰ੍ਹਾਂ ਦਾ, ਕਿਹੜੇ ਵਿਭਾਗ ਦੇ ਵਿੱਚ ਉਹ ਭਾਗ ਲੈ ਰਿਹਾ।
ਕਿਹੜੀ ਕਲਾਸ ਵਿੱਚ ਬੱਚੇ ਪੜ੍ਹਦੇ ਨੇ?
ਸਰ ਜੀ, ਸਾਡੀ ਲੜਕੀ ਹੈ ਜੀ। ਜੀ। ਜੋ ਪੰਜਵੀਂ ਕਲਾਸ ਵਿੱਚ ਪੜ੍ਹਦੀ ਹੈ।
ਜੀ, ਕਿੱਦਾਂ ਦੇ ਰੁਝਾਨ ਨੇ ਇਸ ਟਾਈਮ?
ਜੀ ਸਹੀ, ਬਿਲਕੁਲ ਸਹੀ ਚੱਲ ਰਹੀ ਹੈ।
ਠੀਕ ਹੈ, ਮਿਹਰਬਾਨੀ।
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ।
ਕੋਈ ਹੋਰ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਸਰ। ਜੀ। ਜੋ ਕਿ ਬੱਚਿਆਂ ਦਾ ਉਤਸ਼ਾਹ ਵੱਧਦਾ ਜੀ, ਸਾਡੇ ਉਤਸ਼ਾਹ ਵੱਧਦਾ, ਅਧਿਆਪਕਾਂ ਦਾ ਵੀ ਇਸ ਨਾਲ ਜੀ ਸਤਿਕਾਰਯੋਗ ਵੱਧਦਾ ਜੀ।
ਜੀ, ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅੱਜ ਸਰ ਜਿਹੜਾ ਪ੍ਰੋਗਰਾਮ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜੀ ਅੱਜ ਮਾਪੇ ਅਧਿਆਪਕ ਮਿਲਣੀ ਹੈ, ਪੂਰੇ ਪੰਜਾਬ ਦੇ ਵਿੱਚ ਹਰੇਕ ਸਕੂਲ ਦੇ ਵਿੱਚ ਹੋ ਰਹੀ ਹੈ ਜੀ। ਜੀ। ਇਹਦੇ ਵਿੱਚ ਅਸੀਂ ਬੱਚਿਆਂ ਦੇ ਮਾਪਿਆਂ ਨੂੰ ਬੁਲਾ ਕੇ ਤੇ ਉਹਨਾਂ ਦੀ ਕਾਰਗੁਜ਼ਾਰੀ ਹੈ, ਜੋ ਉਹ ਘਰ ਵਿੱਚ ਜਿਹੜਾ ਕੁਝ ਕਰਦੇ ਆ, ਉਹਨਾਂ ਦੇ ਬਾਰੇ ਜਾਣਕਾਰੀ ਲੈ ਰਹੇ ਹਾਂ ਤੇ ਉਹਨਾਂ ਦੀ ਅਸੀਂ ਜਿਹੜਾ ਇੱਥੇ ਸਕੂਲ ਦੇ ਵਿੱਚ ਸਿੱਖਿਆ ਨਾਲ ਸੰਬੰਧਿਤ ਉਹਨਾਂ ਨੂੰ ਜਾਣਕਾਰੀ ਦੇ ਰਹੇ ਹਾਂ ਵੀ ਉਹਨਾਂ ਦਾ ਲੈਵਲ ਕੀ ਹੈ, ਕਿਵੇਂ ਦੀ ਪੜ੍ਹਾਈ ਕਰ ਰਹੇ ਆ।
ਇਹ ਜਿਹੜੇ ਪ੍ਰੋਗਰਾਮ ਹੈ, ਕਿਉਂ ਜ਼ਰੂਰੀ ਨੇ?
ਇਹ ਜ਼ਰੂਰੀ ਨੇ ਜੀ, ਇਹ ਇੱਕ ਤਰ੍ਹਾਂ ਦਾ ਜਿਵੇਂ ਮਾਪਿਆਂ ਨੂੰ ਆਪਣੇ ਬੱਚੇ ਬਾਰੇ ਪੂਰੀ ਜਾਣਕਾਰੀ ਮਿਲ ਜਾਂਦੀ ਹੈ। ਜੀ। ਤੇ ਜਿਹੜਾ ਇੱਕ ਅਧਿਆਪਕ ਹੈ, ਅਧਿਆਪਕ ਦੇ ਵਾਸਤੇ ਵੀ ਇਹ ਜਾਣਕਾਰੀ ਬਹੁਤ ਜ਼ਰੂਰੀ ਹੈ ਵੀ ਬੱਚਾ ਘਰ ਜਾ ਕੇ ਕੀ ਕਰਦਾ ਹੈ, ਪੜ੍ਹਾਈ ਨੂੰ ਸਮਾਂ ਦੇ ਰਿਹਾ ਹੈ ਕਿ ਟੈਲੀਵਿਜ਼ਨ ਜ਼ਿਆਦਾ ਦੇਖਦਾ ਹੈ ਜਾਂ ਕੋਈ ਮੋਬਾਈਲ ਦੀ ਜ਼ਿਆਦਾ ਵਰਤੋਂ ਕਰਦਾ ਹੈ। ਜਦੋਂ ਸਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ, ਘਰ ਦੇ ਵਿੱਚ ਉਹਦਾ ਵਿਵਹਾਰ ਕਿਹੋ ਜਿਹਾ ਮਾਪਿਆਂ ਨਾਲ, ਬੋਲਚਾਲ ਦੀ ਉਹਦੀ ਭਾਸ਼ਾ ਕੀ ਹੈ, ਕਿਵੇਂ ਵਰਤਾਓ ਕਰਦਾ ਹੈ ਆਪਣੇ ਪੇਰੈਂਟਸ ਨਾਲ ਤੇ ਆਂਢ ਗੁਆਂਢ ਦੇ ਵਿੱਚ, ਇਸ ਬਾਰੇ ਸਾਨੂੰ ਵੀ ਜਾਣਕਾਰੀ ਮਿਲ ਜਾਂਦੀ ਹੈ ਤੇ ਮਾਪਿਆਂ ਨੂੰ ਵੀ ਇਹ ਜਾਣਕਾਰੀ ਮਿਲ ਜਾਂਦੀ ਹੈ ਵੀ ਸਾਡਾ ਬੱਚਾ ਪੜ੍ਹਾਈ ਦੇ ਵਿੱਚ ਕਿੱਦਾਂ ਹੈ, ਕੀ ਪ੍ਰਾਪਤੀਆਂ ਨੇ ਇਹਦੀਆਂ, ਪੇਪਰਾਂ ਦੇ ਵਿੱਚ ਕੀ ਕੁਝ ਇਹਨੇ ਹਾਸਲ ਕੀਤਾ ਹੈ।
ਅੱਜ ਦੇ ਪ੍ਰੋਗਰਾਮ ਦਾ ਰਿਸਪੌਂਸ ਕੀ ਸੀ?
ਰਿਸਪੌਂਸ ਬਹੁਤ ਵਧੀਆ ਸੀ ਜੀ। ਲਗਭਗ ਲਗਭਗ ਸਾਰੇ ਬੱਚਿਆਂ ਦੇ ਪੇਰੈਂਟਸ ਆ ਰਹੇ ਆ। 3 ਵਜੇ ਤੱਕ ਦਾ ਟਾਈਮ ਹੈ ਤੇ ਜਿਹੜੇ ਰਹਿੰਦੇ ਬੱਚਿਆਂ ਦੇ ਉਹ ਵੀ ਪੇਰੈਂਟਸ ਆ ਰਹੇ ਆ। ਬਹੁਤ ਵਧੀਆ ਰਿਸਪੌਂਸ ਹੈ। ਅਸੀਂ ਇੱਥੇ ਮਤਲਬ ਵਧੀਆ ਆਪਦੇ ਵੱਲੋਂ ਪ੍ਰਬੰਧ ਕੀਤਾ ਹੋਇਆ ਹੈ।
ਜਿਹੜੇ ਬੱਚਿਆਂ ਦੇ ਪੇਰੈਂਟਸ ਨਹੀਂ ਆਏ, ਉਹਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਉਹਨਾਂ ਨੂੰ ਸੰਦੇਸ਼ ਇਹ ਹੈ ਜੀ, ਦੇਖੋ, ਇਹ ਵਨ ਸਾਈਡਡ ਹੋ ਜਾਂਦਾ। ਜੇਕਰ ਬੱਚਿਆਂ ਦੇ ਪੇਰੈਂਟਸ ਨਹੀਂ ਆਏ, ਚਲੋ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਨੂੰ ਬੱਚਿਆਂ ਦੇ ਪੇਰੈਂਟਸ ਤੋਂ ਜਿਹੜਾ ਜਾਣਕਾਰੀ ਮਿਲਣੀ ਹੈ ਬੱਚੇ ਦੀ, ਜਿਵੇਂ ਪਹਿਲਾਂ ਕਹਿ ਹਟਿਆ ਵੀ ਘਰ ਦੇ ਵਿੱਚ ਉਹ ਕੀ ਕੁਝ ਕਰਦਾ, ਕਿੰਨਾ ਸਮਾਂ ਪੜ੍ਹਾਈ ਨੂੰ ਦਿੰਦਾ, ਮਤਲਬ ਉਹ ਅਸੀਂ ਉਹ ਜਾਣਕਾਰੀ ਪ੍ਰਾਪਤ ਨਹੀਂ ਕਰ ਸਕੇ ਉਹਨਾਂ ਦੇ ਨਾ ਆਉਣ ਕਰਕੇ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੇ ਆ, ਮਤਲਬ ਜਦੋਂ ਵੀ ਇਹੋ ਜਿਹੀ ਮੀਟਿੰਗ ਦਾ ਹੋਵੇ ਸਮਾਂ, ਤੇ ਉਹ ਕੁਝ ਨਾ ਕੁਝ ਆਪਣੇ ਬੱਚਿਆਂ ਵਾਸਤੇ ਸਮਾਂ ਕੱਢ ਕੇ ਸਕੂਲ ਜ਼ਰੂਰ ਆਉਣ।
ਜੀ, ਮਿਹਰਬਾਨੀ।